ਭਾਰਤੀ ਜਨਤਾ ਪਾਰਟੀ ਦੇ ਨੈਸ਼ਨਲ ਜਨਰਲ ਸੈਕਟਰੀ ਬਲਵੰਤ ਜੀ, ਜੋ ਵਿਸ਼ੇਸ਼ ਤੌਰ ਤੇ ਇਹ ਵੀ ਅਹ, ਜੰਮੂ ਤੋਂ ਅੱਜ ਇਸ ਪ੍ਰੈਸ ਵਾਰਤਾ 'ਚ ਰਹਿਣਗੇ।
ਇਹ ਕੀ ਕਰਨ ਦੇ ਆ? ਫੋਨ ਦੇ ਅੱਗੇ ਆਈ, ਕੈਮਰੇ ਦੇ ਅੱਗੇ ਆਉਂਦਾ ਵਾ live ਤੇ।
ਸੋ ਮੈਂ ਬੇਨਤੀ ਕਰਦਾ ਸਾਡੇ।
ਸਤਿਕਾਰਕ ਅੰਮ੍ਰਿਤਸਰ ਦੇ ਜ਼ਿਲ੍ਹਾ ਅਧਿਅਕਸ਼ ਸੰਧੂ ਸਾਹਿਬ, ਪਾਰਟੀ ਦੇ ਅੰਮ੍ਰਿਤਸਰ ਦੇ ਅਬਜ਼ਰਵਰ ਔਰ ਉਧਮਪੁਰ ਦੇ ਚਨੈਨੀ ਦੇ ਵਿਧਾਇਕ ਬਲਵੰਤ ਮਨਕੋਟੀਆ ਜੀ, ਅੱਜ ਮੈਂ ਕੱਲ੍ਹ ਕੇ ਭਗਵੰਤ ਮਾਨ ਸਾਹਿਬ ਨੇ punjab ਦੀ ਫੇਰੀ ਕੀਤੀ ਔਰ ਚੋਣ ਪ੍ਰਚਾਰ 'ਚ ਆਖਿਆ ਕਿ ਅਸੀਂ ਸਾਰੇ ਵਾਅਦੇ ਪੂਰੇ ਕੀਤੇ। ਭਗਵੰਤ ਮਾਨ ਸਾਹਿਬ ਦੇ ਮੈਂ ਗਿਆਰਾਂ ਵਾਅਦਿਆਂ ਦਾ ਹਿਸਾਬ ਲੈ ਕੇ ਆਇਆ। ਇਹ ਉਹ ਗਿਆਰਾਂ ਵਾਅਦੇ ਨੇ ਜਿਹੜੇ ਫਰਵਰੀ ਦੋ ਹਜ਼ਾਰ ਬਾਈ 'ਚ ਭਗਵੰਤ ਮਾਨ ਸਾਹਿਬ ਨੇ, ਜਨਵਰੀ ਦੋ ਹਜ਼ਾਰ ਬਾਈ 'ਚ ਭਗਵੰਤ ਮਾਨ ਸਾਹਿਬ ਨੇ ਤੇ ਕੇਜਰੀਵਾਲ ਸਾਹਿਬ ਨੇ ਇੱਥੇ ਕੀਤੇ। ਇਹ ਵਾਅਦਿਆਂ ਦਾ ਜਵਾਬ ਮੈਂ ਭਗਵੰਤ ਮਾਨ ਸਾਹਿਬ ਨੂੰ ਕਹਾਂਗਾ ਦੇ ਦੇਣ, ਔਰ ਉਹਨਾਂ ਨੂੰ ਲੱਗਦਾ ਕਿ ਤਰੁਣ ਚੁੱਘ ਝੂਠ ਬੋਲਦਾ ਹੈ, ਤੇ ਮੈਂ ਤੁਹਾਡੇ ਹੀ ਸਾਰੇ ਅਖਬਾਰ ਵਾਲਿਆਂ ਨੂੰ ਬੇਨਤੀ ਕਰਾਂਗਾ ਕਿ ਤੁਹਾਡੇ ਚੋਂ ਕੋਈ ਅਖਬਾਰ ਵਾਲਾ, ਕੋਈ ਟੀਵੀ ਵਾਲਾ, ਕੋਈ ਮੀਡੀਆ ਚੈਨਲ ਭਗਵੰਤ ਮਾਨ ਸਾਹਿਬ ਨੂੰ ਵੀ ਬੁਲਾ ਲੈਣ ਤੇ ਮੈਨੂੰ ਵੀ ਬੁਲਾ ਲੈਣ, ਆਹਮਣੇ ਸਾਹਮਣੇ ਡਿਬੇਟ ਹੋ ਜਾਏ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏ। ਮੈਂ ਉਹਨਾਂ ਨੂੰ ਸਿਰਫ ਯਾਦ ਕਰਾ ਰਿਹਾ ਔਰ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਮੇਰੇ ਵੱਡੇ ਭਾਈ, ਮੈਮਰੀ ਪਲੱਸ ਦਾ ਕੈਪਸੂਲ ਖਾਓ, ਬ੍ਰਹਮੀ ਖਾਓ, ਸ਼ੰਖ ਪੁਸ਼ਪੀ ਖਾਓ, ਅੰਮ੍ਰਿਤਸਰ ਕਹੋ ਅਸੀਂ ਭੇਜ ਦਿੰਦੇ ਹਾਂ, ਚਵਨਪ੍ਰਾਸ਼ ਖਾਓ, ਲੇਕਿਨ ਗਰੀਬ ਜਨਤਾ ਦੇ ਵਾਅਦੇ ਨਾ ਖਾਓ। ਪਹਿਲਾ ਵਾਅਦਾ ਕੀਤਾ ਸੀ ਹਰ ਘਰ ਰੋਜ਼ਗਾਰ। ਭਗਵੰਤ ਮਾਨ ਸਾਹਿਬ, punjab ਦੀ ਆਬਾਦੀ ਸੱਠ ਲੱਖ ਘਰ ਨੇ, ਤੁਹਾਡਾ ਰਿਕਾਰਡ ਬੋਲਦਾ ਸੱਠ ਲੱਖ ਨੌਕਰੀਆਂ ਤੁਸੀਂ ਦੇਣੀਆਂ ਸੀ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿੰਨੀਆਂ ਨੌਕਰੀਆਂ ਅੱਜ ਤੱਕ ਦਿੱਤੀਆਂ? ਇੱਕ ਬੋਰਡ ਤੁਹਾਡਾ ਏਅਰਪੋਰਟ ਤੇ ਲੱਗਾ, ਉਹ ਝੂਠ ਹੈ ਕਿ ਸੱਚ ਹੈ, ਲੇਕਿਨ ਉਹ ਹਜ਼ਾਰਾਂ ਨੌਕਰੀਆਂ ਦੀ ਗੱਲ ਕਰਦਾ। ਸੱਠ ਲੱਖ ਨੌਕਰੀਆਂ ਔਰ ਉਹਦੇ ਬਦਲੇ 'ਚ ਕੁਛ ਹਜ਼ਾਰ। ਔਰ ਤੁਸੀਂ ਕਿਹਾ ਸੀ ਨੌਜਵਾਨਾਂ ਨੂੰ ਬੇਰੁਜ਼ਗਾਰੀ ਭੱਤਾ ਮਿਲੇਗਾ, ਖਾਲੀ ਪਦ ਭਰੇ ਜਾਣਗੇ ਔਰ ਭਰਨ ਵਾਸਤੇ ਪਾਰਦਰਸ਼ਿਤਾ ਹੋਏਗੀ। ਨੌਕਰੀਆਂ ਨਹੀਂ ਕੱਢੀਆਂ ਤੇ ਪਾਰਦਰਸ਼ਿਤਾ ਤੇ ਤਾਂ ਹੋਏਗੀ ਜੇ ਨੌਕਰੀਆਂ ਕੱਢਾਂਗੇ। ਪਹਿਲਾ ਵਾਅਦਾ ਖਿਲਾਫੀ ਹੈ ਕਿ ਪੰਜਾਬ ਦੇ ਨੌਜਵਾਨਾਂ ਨਾਲ ਧੋਖਾ ਕੀਤਾ, ਧੱਕਾ ਕੀਤਾ। ਪੰਜਾਬ ਦੇ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਤੋਂ ਇਹ ਸਰਕਾਰ ਅਸਫਲ ਰਹੀ। ਨਸ਼ਾ ਮੁਕਤ ਪੰਜਾਬ, ਇਹ ਤੁਹਾਡਾ ਦੂਜਾ ਵਾਅਦਾ ਸੀ। ਹਕੀਕਤ ਹੈ ਕਿ ਪੰਜਾਬ ਦੇ ਵਿੱਚ ਜਦ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਪੰਜਾਬ ਨਸ਼ੇ ਦੇ ਤੀਜੇ ਦਰਿਆ 'ਚ ਡੁੱਬ ਚੁੱਕਾ। ਰੋਜ਼ ਅਖਬਾਰ ਖੋਲ੍ਹੋ, ਤੁਹਾਨੂੰ ਪੰਨਾ ਖੋਲ੍ਹੋ, ਪਤਾ ਲੱਗਦਾ ਫਲਾਨੀ ਥਾਂ ਘਟਨਾ ਹੋਈ ਹੈ, ਫਲਾਣਾ ਬੱਚਾ ਸਿਰਿੰਜ ਲਾਂਦਾ ਮਰ ਗਿਆ। ਨਸ਼ਾ ਰੋਕਣ ਦੀ ਬਜਾਏ ਇਹ ਸਰਕਾਰ ਨਸ਼ਿਆਂ ਨੂੰ ਰੋਕਣ ਵਾਲਿਆਂ ਪਿੱਛੇ ਲੱਗ ਗਈ। ਢਾਈ ਸੌ ਤੋਂ ਜ਼ਿਆਦਾ ਨੌਜਵਾਨਾਂ ਦੀ ਮੌਤ ਜਿਹੜਾ ਰਿਕਾਰਡ ਸਰਕਾਰ ਕਹਿ ਰਹੀ ਹੋਈ। ਔਰ ਪੰਜਾਬ ਅੰਮ੍ਰਿਤਸਰ 'ਚ ਤੇ ਇਹੋ ਜਿਹੇ ਪਿੰਡ ਵੀ ਨੇ ਜਿੰਨੇ ਤੇ ਇੱਕ ਇੱਕ ਪਿੰਡ 'ਚ ਪੱਚੀ ਪੱਚੀ ਮੁੰਡੇ ਮਰ ਗਏ। ਇਹ ਢਾਈ ਸੌ ਮੈਂ ਅੰਮ੍ਰਿਤਸਰ ਦੀ ਗੱਲ ਕਰ ਰਿਹਾ। ਔਰ ਨਸ਼ਿਆਂ ਦੀ ਫੈਕਟਰੀ ਚਲਾਉਣ ਵਾਲੇ ਲੋਕ ਫੜੇ ਜਾਂਦੇ ਨੇ, ਉਹਨਾਂ ਦਾ ਕੋਈ ਠੋਸ ਐਕਸ਼ਨ ਹੀ ਨਹੀਂ ਹੁੰਦਾ। ਅੱਜ ਸਕੂਲ, ਕਾਲਜਸ, ਯੂਨੀਵਰਸਿਟੀ, ਚੁਰਾਹੇ, ਮਾਲਸ ਡਰੱਗ ਦੇ ਵਿਕਰੀ ਕੇਂਦਰ ਬਣੇ ਹੋਏ ਨੇ ਔਰ ਰੋਜ਼ ਅਖਬਾਰਾਂ ਔਰ ਤੇ ਟਿੱਪਣੀ ਕਰ ਰਹੀ ਹੈ, ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਚੁੱਪੀ ਸਾਧੇ ਬੈਠੀ। ਇਹਨਾਂ ਦਾ ਤੀਜਾ ਵਾਅਦਾ ਸੀ ਸ਼ਾਂਤੀ, ਸਮਰਿੱਧੀ। ਸ਼ਾਂਤੀ ਦਾ ਇਹ ਹਾਲ ਹੈ ਕਿ ਭਗਵੰਤ ਮਾਨ ਸਾਹਿਬ ਤੇ ਕੇਜਰੀਵਾਲ ਸਾਹਿਬ ਚਲਦੇ election 'ਚ ਅਲਗਾਵਵਾਦੀਆਂ ਦੇ ਘਰਾਂ 'ਚ ਜਾ ਕੇ ਠਹਿਰੇ ਔਰ ਪੰਜਾਬ ਦੀ ਅਮਨ ਸ਼ਾਂਤੀ ਨੂੰ ਇਹ ਦੋਨਾਂ ਨੇ ਨਜ਼ਰ ਲਗਾਤੀ। ਇਹਨਾਂ ਦੀ ਨਸਖੀਆ, ਨਕੰਮੀ, ਨਲਾਇਕ, ਨਾਕਾਮਯਾਬ ਸਰਕਾਰ ਦਾ ਇਹ ਖਮਾਜਾ ਨਿਕਲਿਆ ਕਿ ਅੱਜ ਲਗਾਤਾਰ ਰੋਜ਼ ਕ੍ਰਾਈਮ ਹੋ ਰਿਹਾ ਔਰ ਕ੍ਰਾਈਮ 'ਚ ਬੜੋਤਰੀ ਹੋ ਰਹੀ। ਪੁਲਿਸ ਅਫਸਰਾਂ ਨੂੰ, ਐਸਐਚਓਜ਼ ਨੂੰ, ਡੀਐਸਪੀਜ਼ ਨੂੰ ਇਹ ਨਿਰਦੇਸ਼ ਦਿੱਤੇ ਗਏ ਨੇ ਕਿ ਤੁਸੀਂ ਕ੍ਰਾਈਮ ਦੀਆਂ ਵਾਰਦਾਤਾਂ ਨੂੰ ਘੱਟ ਨੋਟ ਕਰੋ। ਹਥਿਆਰ ਆ ਰਹੇ, ਨਸ਼ਾ ਆ ਰਿਹਾ ਔਰ ਇੱਕ ਇੱਕ ਮਹੀਨੇ 'ਚ ਅਠਾਰਾਂ ਅਠਾਰਾਂ ਉੱਨੀ ਉੱਨੀ ਹੱਤਿਆਵਾਂ ਹੁੰਦੀਆਂ। ਮੈਂ ਸਿਰਫ ਯਾਦ ਕਰਾ ਰਿਹਾ, ਇਹਨਾਂ ਦੀ ਗਲਤੀਆਂ ਕਾਰਨ ਅੱਜ ਸਿੱਧੂ ਮੂਸੇਵਾਲਾ ਸਾਡੇ 'ਚ ਨਹੀਂ। ਇਹਨਾਂ ਦੀਆਂ ਗਲਤੀਆਂ ਨਲਾਇਕੀਆਂ ਦੇ ਕਾਰਨ ਸੁਧੀਰ ਸੂਰੀ ਸਾਡੇ 'ਚ ਨਹੀਂ। ਕਬੱਡੀ ਦਾ ਖਿਲਾੜੀ ਸੰਦੀਪ ਨੰਗਲ, ਜਿਹਦੀ ਮੈਚ ਦੇ ਦੌਰਾਨ ਹੱਤਿਆ ਹੋਈ, ਉਹ ਸਾਡੇ 'ਚ ਨਹੀਂ। ਆਮ ਆਦਮੀ ਪਾਰਟੀ ਦਾ ਪਾਰਸ਼ਦ ਮੁਹੰਮਦ ਅਕਬਰ ਭੋਲੀ ਅੱਜ ਸਾਡੇ 'ਚ ਨਹੀਂ। ਹਾਲਾਤ ਇਹ ਨੇ ਕਿ ਰਾਤੀ ਐਮਐਲਏ mla ਜਲੰਧਰ ਦੇ ਉਹਨਾਂ ਦੇ ਭਣੇਵੇਂ ਦਾ ਸਰੇਆਮ ਕਤਲ ਹੋਇਆ। ਹਾਲਾਤ ਇਹ ਨੇ ਕਿ ਰੰਗਦਾਰੀ ਇਕੱਠੇ ਕਰਨ ਵਾਲੇ ਲੋਕ ਲਗਾਤਾਰ ਫੋਨ ਕਰ ਰਹੇ ਨੇ ਸ਼ਹਿਰ ਦੇ ਡਾਕਟਰਸ ਨੂੰ, ਇੰਜੀਨੀਅਰਸ ਨੂੰ, ਡਾ- ਸ਼ਹਿਰ ਦੀਆਂ ਇੰਡਸਟਰੀਲਿਸਟਾਂ ਨੂੰ, ਵਪਾਰੀਆਂ ਨੂੰ, ਵੱਡੇ ਕਿਸਾਨਾਂ ਨੂੰ, ਜ਼ਮੀਂਦਾਰਾਂ ਨੂੰ। ਈਵਨ ਲੋਕ ਕਹਿੰਦੇ ਕਿ ਗੱਡੀ ਕਢਾ ਕੇ ਆਓ ਤੇ ਰੰਗਦਾਰੀ ਇਕੱਠੇ ਕਰਨ ਵਾਲੇ ਲੋਕਾਂ ਦਾ ਫੋਨ ਪਹਿਲੇ ਆਂਦਾ। ਹਿੰਸਾ ਦੇ ਦੌਰ 'ਚ punjab ਨੂੰ ਪਹੁੰਚਾਤਾ। ਭਗਵੰਤ ਮਾਨ ਦੀ ਸਰਕਾਰ ਨੇ ਅਗਰ ਕੋਈ ਕੰਮ ਕੀਤਾ ਹੈ punjab 'ਚ, ਤੇ ਉਹ ਕੰਮ ਕੀਤਾ ਹੈ ਗੈਂਗਸਟਰ ਪੈਦਾ ਕਰਨ ਦਾ ਕੰਮ, ਰੰਗਦਾਰੀ ਇਕੱਠੀ ਕਰਨ ਦਾ ਕੰਮ। ਰੰਗਦਾਰੀ ਇਕੱਠੀ ਕਰਨ ਵਾਲੇ ਲੋਕ ਕਿੰਨੇ ਪੈਦਾ ਕੀਤੇ? Punjab 'ਚ ਤਾਂ ਕਦੀ ਰੰਗਦਾਰੀ ਦਾ ਰਿਵਾਜ ਨਹੀਂ ਸੀ, ਇੱਥੇ ਤਾਂ ਕਦੀ ਗੈਂਗਿਜ਼ਮ ਹੋਇਆ ਹੀ ਨਹੀਂ। ਲੇਕਿਨ ਅੱਜ ਹਾਲਾਤ ਕੀ ਹੈ ਕਿ ਦਿਨ ਦਿਹਾੜੇ ਕਤਲ ਹੋ ਰਹੇ ਔਰ ਇਹ ਅੰਮ੍ਰਿਤਸਰ ਜ਼ਿਲ੍ਹੇ ਦੇ ਅੰਦਰ ਚਾਰ ਬਲਾਸਟ ਪੁਲਿਸ ਸਟੇਸ਼ਨਾਂ ਤੇ ਹੋਏ ਨੇ। ਪੁਲਿਸ ਦੇ ਅਫਸਰਾਂ ਨੂੰ ਇੰਸਟਰਕਸ਼ਨ ਹੈ ਕਿ ਤੁਸੀਂ ਇਹਦੇ ਬਾਰੇ ਨਾ ਗੱਲ ਕਰੋ। ਲੇਕਿਨ ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਸਾਹਿਬ, ਬੰਬ ਦੀ ਆਵਾਜ਼ ਔਰ ਬੰਬ ਦੇ ਨਿਸ਼ਾਨ ਤੁਸੀਂ ਆਪਣੀ ਮੈਨੇਜਮੈਂਟ ਨਾਲ ਛੁਪਾਉਣਾ ਚਾਹੁੰਦੇ ਹੋ? ਅਸੀਂ ਬੰਬ ਚਲਾਉਣ ਵਾਲਿਆਂ ਦੇ ਇਰਾਦਿਆਂ ਨੂੰ ਕਿਉਂ ਨਹੀਂ ਕੁਚਲਣਾ ਚਾਹੁੰਦੇ? ਅਸੀਂ ਬੇ ਜਿਨ੍ਹਾਂ ਨੇ punjab ਦੀ ਸੁਰੱਖਿਆ ਕਰਨੀ, ਉਹ punjab ਦੀ ਬਹਾਦਰ ਪੁਲਿਸ ਦਾ ਮਨੋਬਲ ਸੁੱਟਣ ਵਾਸਤੇ ਲੱਗੇ ਆ। ਅਸੀਂ punjab ਦੀ ਬਹਾਦਰ ਪੁਲਿਸ ਦੇ ਹੱਥ ਬੰਨੇ ਹੋਏ। ਅੱਜ ਅਗਰ ਬਹਾਦਰ ਪੁਲਿਸ ਜਿਹੜੀ punjab ਦੀ ਹੈ, ਉਹਨੂੰ ਫ੍ਰੀ ਹੈਂਡ ਦਿੱਤਾ ਜਾਏ ਤੇ punjab 'ਚ ਗੈਂਗਿਜ਼ਮ ਵੀ ਖਤਮ ਹੋ ਜਾਏਗਾ ਔਰ ਨਸ਼ਾ ਵੀ ਖਤਮ ਹੋ ਜਾਏਗਾ। ਪਹਿਲਾ ਬਲਾਸਟ ਹੁੰਦਾ ਅਜਨਾਲਾ, ਮਜੀਠਾ, ਗੁਰਬਖਸ਼ ਨਗਰ। ਚੌਥਾ ਬਲਾਸਟ ਹੁੰਦਾ ਇਸਲਾਮਾਬਾਦ। ਮੈਂ ਉੱਥੇ ਪ੍ਰੋਗਰਾਮ 'ਚ ਜਾਣਾ ਸੀ, ਉਸ ਤੋਂ ਗਿਆਰਾਂ ਘੰਟੇ ਪਹਿਲੇ ਮੇਰੇ ਵਾਲੇ ਜਿੱਥੇ ਕਾਰਜਕ੍ਰਮ ਸੀ, ਉਹਦੇ ਬਿਲਕੁਲ ਨਾਲ ਬਲਾਸਟ ਹੁੰਦਾ। ਥਾਣੇ 'ਚ ਲੋਕੀ ਰਾਤ ਨੂੰ ਬਲਾਸਟ ਕਰਕੇ ਜਾਂਦੇ। ਜਿਨ੍ਹਾਂ ਨੇ ਸਾਡਾ ਹੌਸਲਾ ਜਿਨ੍ਹਾਂ ਕਾਰਨ ਬੁਲੰਦ ਹੋਣਾ, ਉਹਨਾਂ ਦਾ ਹੌਸਲਾ ਤੋੜਨ ਦੀ ਕੋਸ਼ਿਸ਼ ਹੋ ਰਹੀ।